ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਦੀਪ ਸਿੰਘ ਸੇਵਕ, ਜਥੇਦਾਰ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਜਥਾ ਧਾਰੀਵਾਲ। ਇਹ ਵੀਰ ਜੀ ਵੀਰ ਬਾਲ ਦਿਵਸ ਜੋ ਕਿ ਸੈਂਟਰ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਪਿਛਲੇ 3 ਸਾਲਾਂ ਤੋਂ, ਸਾਡੇ ਧਾਰੀਵਾਲ ਦੀ ਟੀਮ ਦੂਸਰੀ ਵਾਰ ਉੱਥੇ ਪਰਫੋਰਮ ਕਰਕੇ ਆਈ ਆ। ਇਹ ਗੁਰਦਾਸਪੁਰ ਤੋਂ ਫੋਕ ਐਂਡ ਸੈਂਟਰ ਵਾ, ਉਹਨਾਂ ਵੱਲੋਂ ਸਾਨੂੰ ਬੁਲਾਇਆ ਗਿਆ ਸੀਗਾ। ਆਪਾਂ ਉਹਨਾਂ ਦੇ ਨਾਲ ਟਾਈ ਅਪ ਕਰਕੇ ਦਿੱਲੀ ਗੱਤਕਾ ਖੇਡਣ ਵਾਸਤੇ, ਪਰਫੋਰਮ ਕਰਨ ਵਾਸਤੇ ਗਏ ਸੀਗੇ।
ਭਾਜੀ, ਕੀ ਸੀ ਉੱਥੇ ਪ੍ਰੋਗਰਾਮ ਔਰ ਕੀ ਕੁਝ ਹੋਇਆ, ਉਹਦੀ ਡਿਟੇਲ ਦਿਓ ਥੋੜ੍ਹੀ।
ਉੱਥੇ ਵੀਰ ਜੀ ਛੋਟੇ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸ਼ਹੀਦੀ, ਮਤਲਬ ਜਿਸ ਤਰ੍ਹਾਂ ਅਸੀਂ ਗੁਰਪੁਰਬ ਮਨਾਉਂਦੇ ਹਾਂ, ਉਹਨਾਂ ਨੇ ਉਹਦਾ ਨਾਂ ਦਿੱਤਾ ਵੀਰ ਬਾਲ ਦਿਵਸ। ਵੱਖ-ਵੱਖ ਸਟੇਟਾਂ ਤੋਂ ਉਹਨਾਂ ਨੇ ਮਾਰਸ਼ਲ ਆਰਟ ਮੰਗਾਏ ਸੀਗੇ। ਛੇ ਸਟੇਟਾਂ ਤੋਂ ਹੋਰ ਮਾਰਸ਼ਲ ਆਰਟ ਆਏ ਸੀਗੇ। ਪੰਜਾਬ ਦੇ ਵੱਲੋਂ ਉਹਨਾਂ ਨੇ ਗੱਤਕਾ ਮਾਰਸ਼ਲ ਆਰਟ, ਸਿੱਖ ਮਾਰਸ਼ਲ ਆਰਟ ਮੰਗਾਇਆ ਸੀਗਾ, ਜਦੋਂ ਅਸੀਂ ਗੁਰਮਤਿ ਪ੍ਰਚਾਰ ਲਹਿਰ ਧਾਰੀਵਾਲ ਗਏ ਸੀਗੇ। ਸਾਰਿਆਂ ਨੂੰ ਉੱਥੇ ਸਟੇਜ 'ਤੇ ਪਰਫੋਰਮ ਕਰਨ ਦਾ ਮੌਕਾ ਮਿਲਿਆ ਤੇ ਸਾਨੂੰ ਪੰਜਾਬ ਵੱਲੋਂ ਗੁਰਮਤਿ ਪ੍ਰਚਾਰ ਲਹਿਰ ਧਾਰੀਵਾਲ ਨੂੰ ਮੌਕਾ ਮਿਲਿਆ। ਇਹ ਸਾਡੇ ਜਿੰਨੇ ਵੀ ਤੁਸੀਂ ਟੀਮ ਦੇ ਵਿੱਚ ਬੱਚੇ ਦੇਖ ਰਹੇ ਹੋ, ਇਹ ਸਾਰੇ ਬੱਚੇ 7 ਸਾਲ ਤੋਂ ਲੈ ਕੇ 14 ਸਾਲ ਦੀ ਉਮਰ ਦੇ ਵਿੱਚ ਹਨ, ਕਿਉਂਕਿ ਛੋਟੇ ਸਾਹਿਬਜ਼ਾਦੇ ਦੀ ਉਮਰ ਬਹੁਤ ਛੋਟੀ ਸੀਗੀ, ਇਸ ਕਰਕੇ ਉਹਨਾਂ ਨੇ ਜਿਹੜਾ ਵੀਰ ਬਾਲ ਦਿਵਸ ਮਨਾਇਆ ਵਾ, ਉਹਦੇ ਵਿੱਚ ਜਿੰਨੇ ਬੱਚੇ ਮੰਗਾਏ ਸੀਗੇ, ਸਾਰੇ 14 ਸਾਲ ਤੋਂ ਵਿੱਚ ਵਿੱਚ ਹੀ ਸਾਰੇ ਬੱਚਿਆਂ ਨੇ ਪਰਫੋਰਮ ਕੀਤਾ। ਉਹ ਤੋਂ ਵੱਡਾ ਕੋਈ ਬੱਚਾ ਪਰਫੋਰਮ ਨਹੀਂ ਸੀ ਕਰ ਸਕਦਾ।
ਜੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉੱਥੇ ਆਏ ਸੀਗੇ, ਉਹਨਾਂ ਸਾਹਮਣੇ ਹੀ ਸਾਰਾ ਪਰਫੋਰਮ ਹੋਇਆ ਤੇ ਉੱਥੇ ਕੇਂਦਰੀ ਮੰਤਰੀ ਜਿੰਨੇ ਵੀ ਸੀਗੇ, ਤਕਰੀਬਨ 20 ਤੋਂ 25 ਕੇਂਦਰੀ ਮੰਤਰੀ ਵੀ ਉੱਥੇ ਆਏ ਸੀਗੇ। ਇੱਕ ਚੇਅਰਪਰਸਨ ਮੈਡਮ ਆਏ ਸੀਗੇ, ਜਿਨ੍ਹਾਂ ਨੇ ਮਤਲਬ ਸਾਡੀ ਰਿਹਰਸਲ ਦੇ ਦੌਰਾਨ ਵੀ ਸਾਡੇ ਨਾਲ ਰਹੇ ਤੇ ਸਾਰੇ ਬੱਚਿਆਂ ਨੂੰ ਉਹਨਾਂ ਨੇ ਆਪਣੇ ਗਰਮ ਟਰੈਕ ਸੂਟ ਦੇ ਕੇ ਬੱਚਿਆਂ ਨੂੰ ਸਨਮਾਨਿਤ ਕੀਤਾ ਉਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਆਕਰਸ਼ਪ੍ਰੀਤ ਸਿੰਘ ਹੈ। ਆਪਾਂ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਜਥਾ ਧਾਰੀਵਾਲ, ਜੋ ਕਿ ਸਾਰੇ ਵੀਰ ਬਾਲ ਦਿਵਸ ਦੇ ਵਿੱਚ ਗੱਤਕਾ ਖੇਡ ਕੇ ਆਏ ਹਾਂ। ਸਾਡੇ ਬਹੁਤ ਵਧੀਆ ਜੋ ਕਿ ਸਾਨੂੰ ਉੱਥੇ ਮਹਿਸੂਸ ਹੋਇਆ ਕਿ ਆਪਾਂ ਵੀਰ ਬਾਲ ਦਿਵਸ 'ਤੇ ਦਿੱਲੀ ਗੱਤਕਾ ਖੇਡ ਕੇ ਆਏ ਹਾਂ। ਬਹੁਤ ਸੂਬਿਆਂ 'ਚ ਜੋ ਬੱਚੇ ਆਏ ਹੋਏ ਸੀਗੇ ਉੱਥੇ ਵੀਰ ਬਾਲ ਦਿਵਸ 'ਤੇ।
ਜੀ, ਉਹਨਾਂ ਨੂੰ ਦੇਖ ਕੇ
ਬਹੁਤ ਵਧੀਆ ਮਹਿਸੂਸ ਕਰ ਰਹੇ ਸੀਗੇ ਕਿ ਸਾਡਾ ਜਥਾ ਜਿਹੜਾ ਕਿ ਬਹੁਤ ਉੱਚੇ ਸਟੇਜ 'ਤੇ ਜੋ ਕਿ ਅੱਜ ਖੇਡ ਰਿਹਾ।